ਦੋਸਤੋ ਇਸ ਵਕਤ ਅਸੀਂ ਸੰਗਰੂਰ ਲੋਕ ਸਭਾ ਹਲਕੇ ਦੇ ਪਿੰਡ ਮਿੱਠੇਵਾਲ ਵਿੱਚ ਮੌਜੂਦ ਹਾਂ ਇਹ ਜਿਹੜਾ ਪਿੰਡ ਹੈ ਇਹ ਮੀਠੇਰ ਦਾ ਜਿਹੜਾ ਪਿੰਡ ਹੈ ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਉਹਦੇ ਬਿਲਕੁਲ ਗੁਵਾਂਡ ਵਿੱਚ ਪਿੰਡ ਹੈ ਉਹਨਾਂ ਦਾ ਪਿੰਡ ਹੈਗਾ ਕੁਰੜ ਤੇ ਇਸ ਪਿੰਡ ਵਿੱਚ ਸਾਡੇ ਆਉਣ ਦਾ ਸਬਬਬ ਇਸ ਕਰਕੇ ਬਣਿਆ ਕਿ ਇੱਕ ਬਹੁਤ ਛੋਟਾ ਨੌਜਵਾਨ 17 ਸਾਲ ਦਾ ਬੱਚਾ ਉਹ ਜ ਹੈ ਆ ਤੁਸੀਂ ਪਹਿਲਾਂ ਵੀਡੀਓ ਦੇਖੋ ਦਿਲ ਜਨੈ ਕੋਲ ਤੋਂ ਪੈਟਰੋਲ ਖਾਣਦੇ ਰੋਤੇ ਲਗੜੀ ਮੋਟਰ ਤੇ ਪਿਆ ਸੀ ਅਸਲੀ ਜਿਹੀ ਪਈਆ ਕੋਲ ਯਾਰ ਨੀ ਘਟੋਕੇ ਲਾਇਵ ਹੈ ਨਹੀਂ ਲੀਲਾ ਹੋਇਆ ਪੈਰ ਹੱਥ ਵੀ ਨੀਲੇ ਹੋਏ ਪੈ ਬਾਹਵੀਂ ਨੌਜਵਾਨ ਮੁੰਡਾ ਜੀ ਹੋਈ ਮੈਂ ਪੂਰੀ ਨੀਲੇ ਹੋਏ ਮੈਨੂੰ ਡਰ ਦੇ ਦੇਖੋ ਨਸੇ ਬਚ ਆਪਣੀ ਜਦ ਤੱਕ ਇਹ ਜਿਹੜਾ ਤੁਹਾਨੂੰ ਦਿਖਾਇਆ ਇਹ ਇਹਨਾਂ ਦਾ ਸਰਦਾਰ ਭਰਪੂਰ ਸਿੰਘ ਜੀ ਨੇ ਨੇੜੇ ਆ ਜਾ ਸਰਦਾਰ ਭਰਪੂਰ ਸਿੰਘ ਜੀ ਨੇ ਇਹ ਛੋਟੇ ਕਿਸਾਨ ਨੇ ਇਹਨਾਂ ਦੇ ਦੋ ਬੱਚੇ ਸੀਗੇ ਇਹ ਜਿਹੜਾ ਬੱਚਾ ਪਹਿਲਾਂ ਜਿਹੜਾ ਨਸ਼ੇ ਦੇ ਕਰਕੇ ਓਵਰਡੋਸ ਕਰਕੇ ਮੌਤ ਹੋਈ ਆ ਉਹਦਾ ਨਾਮ ਹੈ ਅਭਿਜੀਤ ਔਰ ਆ ਇਹਨਾਂ ਦਾ ਛੋਟਾ ਬੱਚਾ ਹੈਗਾ ਵਾ ਔਰ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਨਸ਼ੇ ਦੇ ਓਵਰਡੋਸ ਕਰਕੇ ਉਹਦੀ ਮੌਤ ਹੋਈ ਹੋਈ ਆ ਇਹ ਅਸਲ ਤਿੰਨ ਬੱਚੇ ਸੀਗੇ ਔਰ ਜਦੋਂ ਤਿੰਨਾਂ ਚੋਂ ਦੋਵਾਂ ਨੇ ਨਸ਼ ਆਰੀ ਪ੍ਰੋਬਲਮ ਵੀ ਨਹੀਂ ਜਦੋਂ ਤਿੰਨਾ ਚੋਂ ਅ ਨਸ਼ਾ ਇਹ ਨਾ ਬੱਚਿਆਂ ਮਨ ਲੱਗਦਾ ਕਿ ਪਹਿਲੀ ਦੂਜੀ ਵਾਰੀ ਕਿਤੇ ਕੀਤਾ ਇਹਨਾਂ ਨੂੰ ਪਤਾ ਨਹੀਂ ਹੋਊਗਾ ਕਿ ਕੀ ਸਿਸਟਮ ਆ ਜਾਂ ਉਹ ਟ੍ਰੇਨ ਨਹੀਂ ਸੀ ਜਾਂ ਐਕਸਪਰਟ ਨਹੀਂ ਸੀਗੇ ਕੋਈ ਨਸ਼ੇੜੀ ਨਹੀਂ ਸੀਗੇ ਪਰ ਜਿੱਦਾਂ ਇੱਕ ਰਵਾਜ ਚੱਲਿਆ ਹੋਇਆ ਪੱਛੇ ਇਕੱਠੇ ਹੋ ਕੇ ਇਸ ਕੋਡ ਦੇ ਵਿੱਚ ਫਸ ਜਾਂਦੇ ਨੇ ਪ੍ਰੋਬੇਬਲੀ ਉਸ ਦਾ ਸ਼ਿਕਾਰ ਹੋਇਆ ਔਰ ਜਦੋਂ ਕੁਰੜ ਪਿੰਡ ਵਿੱਚ ਇਹ ਮੀਥੇਰ ਦੇ ਪਿੰਡ ਵਿੱਚ ਇਹਦੀ ਮੌਤ ਹੋਈ ਆ ਜਿਹੜਾ ਨਾਲ ਦਾ ਬੱਚਾ ਸੀਗਾ ਉਹ ਘਰ ਵਾਲਿਆਂ ਨੇ ਸ਼ਾਇਦ ਉਹਦੋਂ ਜਿੰਦਾ ਹੋਊਗਾ ਸਾਹ ਚੱਲਦੇ ਹੋਣਗੇ ਉਹਦਾ ਸ਼ਾਇਦ ਨਾਮ ਸੀਗਾ ਸਨੀ ਉਸ ਨੂੰ ਚੱਕ ਕੇ ਹਸਪਤਾਲ ਚ ਲੈ ਗਏ ਝੰਗ ਝੁਗਾਈ ਸੀ ਉਹਦੇ ਮੂੰਹ ਚੋਂ ਉਹਨੂੰ ਉਹਨਾਂ ਨੇ ਬਚਾ ਲਿਆ ਤੇ ਇਹਨਾਂ ਦਾ ਬੱਚਾ ਜਿਹੜਾ ਸੀਗਾ ਮਾਰੇਗਾ ਮੇਰੇ ਨਾਲ ਬਹੁਤ ਅਰਸੇ ਤੋਂ ਕਰਮਜੀਤ ਸਿੰਘ ਜੀ ਨੇ ਇਹ ਇਹਨਾਂ ਦੇ ਬੇਟੇ ਦੇ ਇਸ ਜਿਹੜਾ ਅਭਿਜੈਤ ਉਹਦੇ ਚਾਚਾ ਜੀ ਸੀਗੇ ਕਰਮਜੀਤ ਥੋੜੀ ਜੀ ਤੂੰ ਗੱਲ ਦੱਸ ਚੱਲ ਜਰਾ ਲੱਗ ਕੇ ਆ ਜੋ ਹਾਂ ਲੋ ਇਹ ਜਿਹੜੀ ਮੌਤ ਹੋਈ ਹੈ ਬੜੀ ਬੇਬਕਤੀ ਆ ਇਹ ਸਿੰਥੈਟਿਕ ਨਸ਼ਾ ਜਿਹੜਾ ਚਿੱਟਾ ਬੱਚਾ ਕੋਈ ਇਦਾਂ ਦਾ ਪਹਿਲਾਂ ਤੋਂ ਕੋਈ ਸ਼ਿਕਾਰ ਨਹੀਂ ਸੀ ਨਵਾਂ ਸੀਗਾ ਤੇ ਇਹ ਜਿਹੜਾ ਨਸ਼ਾ ਮਾਰੂ ਨਸ਼ੇ ਦੇ ਨਾਲ ਇਹਦੀ ਮੌਤ ਹੋਈ ਆ ਸੀ ਜਦੋਂ ਜਾ ਕੇ ਦੇਖਿਆ ਸਾਰਾ ਕੁਝ ਹਾਲਾਤ ਦੇਖੇ ਬਣੇ ਹੋਏ ਤਾਂ ਉਹਦੀ ਬਾਹ ਜਿਹੜੀ ਮੁੜੀ ਹੋਈ ਸੀਗੀ ਇੱਕ ਤੇ ਕੋਲ ਸਰੰਜਾ ਵਗੈਰਾ ਪਈਆਂ ਸੀਗੀਆਂ ਲੱਗਦਾ ਅਸੀਂ ਬੇਨਤੀ ਇਹ ਹੀ ਕਰਦੇ ਆਂਗੇ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਅਸੀਂ ਕਿਸੇ ਦੇ ਬੱਚੇ ਇਹ ਨਹੀਂ ਕਹਿੰਦੇ ਹੈਗੇ ਵੀ ਚੱਕ ਕੇ ਜੇਲਾ ਚ ਦੇ ਦੋ ਪਰ ਜਿਹੜੀ ਇਹ ਚੈਨ ਬਣੀ ਵੀ ਆ ਨਸ਼ੇ ਦੀ ਕਿੱਥੋਂ ਆਉਂਦਾ ਕਿਵੇਂ ਬਣਦਾ ਤੇ ਕਿਵੇਂ ਇਹਦੇ ਜਿਹੜੇ ਹੈਗੇ ਆ ਗਾਹਾਂ ਵਪਾਰੀ ਬਣਦੇ ਆ ਉਹਨਾਂ ਤੇ ਨਾਥ ਜ਼ਰੂਰ ਪਾਈ ਜਾਵੇ ਸਾਡਾ ਤਾਂ ਖੋ ਗਿਆ ਕਿਸੇ ਹੋਰ ਦਾ ਜਿਹੜਾ ਪਰਿਵਾਰ ਦਾ ਬੱਚਾ ਉਹ ਜ਼ਰੂਰ ਵੀ ਨਾਖ ਹੋਵੇ ਬਿਟੇ ਬੈਠ ਕੇ ਕਰਦੇ ਇੱਥੇ ਆਉਣ ਦਾ ਮਕਸਦ ਮੇਰਾ ਇਕਤਾ ਇਹਨਾਂ ਨਾਲ ਹਮਦਰਦੀ ਕਰਨ ਦਾ ਸੀਗਾ ਇੱਕ ਦੁਨੀਆ ਵਿੱਚ ਗੱਲ ਜਾਣੀ ਚਾਹੀਦੀ ਆ ਔਰ ਇਹਦੀ ਅਵਿਕਰਿੰਗ ਹੋਣੀ ਚਾਹੀਦੀ ਆ ਕਿ ਨਸ਼ੇ ਕਿੱਡੇ ਮਾੜੇ ਨੇ ਕਿ ਸਾਡੇ ਛੋਟੇ ਛੋਟੇ ਬੱਚੇ ਜਿੰਨਾਂ ਨੂੰ ਪਤਾ ਹੀ ਕੁਝ ਨਹੀਂਗਾ ਕਿ ਅਸੀਂ ਨਾਲ ਟੀਕਾ ਲਾਉਣ ਲੱਗੇ ਆ ਅਸੀਂ ਨਸ਼ਾ ਕਰਨ ਲੱਗੇ ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈਗੀ ਆ ਆਪਣੇ ਸਮਾਜ ਵਿੱਚ ਇਹਨਾਂ ਨੂੰ ਪਹਿਲਾਂ ਵਾਰਨ ਕੀਤਾ ਜਾਵੇ ਬੱਚਿਆਂ ਨੂੰ ਭਾਵੇਂ ਸਕੂਲਾਂ ਦੇ ਵਿੱਚ ਕਾਲਜੇਜ਼ ਵਿੱਚ ਪੜਾਇਆ ਜਾਵੇ ਕਿ ਇਹਦਾ ਅੰਤ ਕੀ ਹੁੰਦਾ ਵਾ ਇਸ ਕਰਕੇ ਔਰ ਇੱਥੇ ਆਣ ਕੇ ਮੇਰਾ ਇਹ ਵੀ ਹਾਈਲਾਈਟ ਕਰਨ ਦਾ ਮਕਸਦ ਆ ਕਿ ਸਰਕਾਰਾਂ ਕੱਲੀਆਂ ਇਸ ਵਾਲੀ ਸਰਕਾਰ ਨਹੀਂ ਮਗਰ ਲੀਆਂ ਸਰਕਾਰਾਂ ਆਪਾਂ ਮਰਿੰਦਰ ਸਿੰਘ ਨੂੰ ਕਹਿੰਦੇ ਸੀ ਜਿਨੇ ਗੁਟਕਾ ਸਾਫ ਫੜ ਕੇ ਝੂਠੀ ਸੌਂ ਖਾਦੀ ਔਰ ਉਹ ਕਾਮਯਾਬ ਨਹੀਂ ਹੋ ਸਕਿਆ ਨਸ਼ਾ ਵਧਿਆ ਪਿੰਡਾਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਆਪਾਂ ਨਿਤ ਦਿਨ ਦੇਖਦੇ ਰਹਿੰਦੇ ਆ ਗਾਏ ਭਗਾਏ ਔਰ ਇਸੇ ਕੁਰੜ ਪਿੰਡ ਵਿੱਚ ਦੋ ਤਿੰਨ ਪਹਿਲਾਂ ਇੱਕ ਹੋਰ ਮੌਤ ਹੋਈ ਚੀ ਇੱਕ ਮੌਤ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਕੁਰੜ ਵਿੱਚ ਹੀ ਮੀਤਹੇਰ ਦੇ ਪਿੰਡ ਵਿੱਚ ਮੌਤ ਹੋਈ ਹੈ ਮਤਲਬ ਸਮਝ ਲਓ ਕੋ ਦੂਸਰੀ ਮੌਤ ਇਸ ਕੋਰੜ ਪਿੰਡ ਵਿੱਚ ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦਾ ਮਨਿਸਟਰ ਉਹਦੇ ਪਿੰਡ ਚ ਤੇ ਤੁਸੀਂ ਸਾਰੇ ਪੰਜਾਬ ਵਿੱਚ ਸੁਣਦੇ ਰਹਿੰਦੇ ਰਹਿੰਦੇ ਕਿ ਗਾਏ ਬਗਾਏ ਕਦੀ ਕੋਈ ਰੂੜੀਆਂ ਤੇ ਪਿਆ ਬੱਚਾ ਸਰਿੰਜੋ ਦੇ ਵਿੱਚ ਪਈ ਕੋਈ ਮੋਟਰ ਦੇ ਕਮਰੇ ਦੇ ਬਾਹਰ ਪਿਆ ਵਾ ਇਤੋਂ ਤੱਕ ਕਿ ਲੜਕੀਆਂ ਵੀ ਸ਼ਿਕਾਰ ਹੋ ਚੁੱਕੀਆਂ ਨੇ ਇਸ ਡਰੱਗ ਮਾਫੀਆ ਦਾ ਨਸ਼ੇ ਦੇ ਮਾਫੀਆ ਦਾ ਨਸ਼ੇ ਦੇ ਕੋਡ ਦਾ ਔਰ ਇੱਥੇ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਵਿੱਚ ਇਸ ਨਸ਼ੇ ਦੇ ਕੋੜ ਨੂੰ ਪੰਜਾਬ ਚੋਂ ਕੱਢ ਦਿਆਂਗੇ ਪਰੰਤੂ ਦੋਸਤੋ ਅਸਲ ਕਹਾਣੀ ਜ਼ਮੀਨੀ ਹਕੀਕਤ ਹੈ ਕਿ ਅਭੀਜੀਤ ਵਰਗੇ ਕਈ ਬੱਚੇ ਪਤਾ ਨਹੀਂ ਹੋਰ ਕਿੰਨਿਆਂ ਦੀ ਪੱਲੀ ਚੜਨੀ ਆ ਔਰ ਸਾਡਾ ਪੰਜਾਬ ਜਿਹੜਾ ਇੱਕ ਪੂਰੀ ਪੀੜੀ ਸਾਡਾ ਪੰਜਾਬ ਨਸ਼ੇ ਦੀ ਭੇਟ ਚੜ ਚੁੱਕਾ ਨੌਜਵਾਨ ਔਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਕੋਈ ਭਵੇਖ ਨਜ਼ਰ ਨਹੀਂ ਆ ਰਿਹਾ ਨੌਕਰੀਆਂ ਉਹਨਾਂ ਨੂੰ ਨਹੀਂ ਮਿਲ ਰਹੀਆਂ ਨਿਮੋਸ਼ੀ ਦੇ ਵਿੱਚ ਆਣ ਕੇ ਨਸ਼ੇ ਵਿੱਚ ਜਾ ਕੇ ਜਾਂ ਤਾਂ ਉਹ ਆਪਣੀ ਜਾਨ ਗਵਾ ਰਹੇ ਨੇ ਜਾਂ ਇੱਥੋਂ ਛੱਡ ਕੇ ਦੇਸ਼ ਤੇ ਪੰਜਾਬ ਛੱਡ ਕੇ ਤੇ ਵਿਦੇਸ਼ਾਂ ਵਿੱਚ ਜਾ ਕੇ ਲੱਖਾਂ ਦੇ ਤعداد ਵਿੱਚ ਜਾਈ ਜਾਂਦੇ ਨੇ ਲੇਕਿਨ ਫਿਰ ਵੀ ਸਾਡੇ ਰਾਜ ਕਰਨ ਵਾਲੇ ਇੱਕ ਇਦਾਂ ਦੀ ਰੰਗਲੀ ਤਸਵੀਰ ਪੇਸ਼ ਕਰ ਰਹੇ ਨੇ ਜਿਹੜੀ ਕਿ ਅਸਲ ਰੰਗਲੀ ਨਹੀਂ ਗਈ ਅਸਲ ਉਹ ਪੰਜਾਬ ਉਹ ਆ ਜਿਹੜਾ ਇਹਨਾਂ ਦੇ ਪੁੱਤ ਨੇ ਹੰਡਾਇਆ ਇਹਨਾਂ ਦੇ ਪਰਿਵਾਰ ਨੂੰ ਪਤਾ ਇਸ ਵਕਤ ਕੀ ਦੁੱਖ ਹੈਗਾ ਇਸ ਲਈ ਮੇਰਾ ਮਕਸਦ ਸਿਰਫ ਪਰਿਵਾਰ ਦੇ ਨਾਲ ਆ ਕੇ ਹਮਦਰਦੀ ਕਰਨਾ ਔਰ ਦੁਨੀਆ ਜਹਾਂਸ ਬੈਠੇ ਪੰਜਾਬੀਆਂ ਨੂੰ ਜ਼ਮੀਨੀ ਹਕੀਕਤ ਨਾਲ ਜੋੜਨਾ ਕਿ ਜੇ ਭਗਵੰਤਪານ ਚੀਫ ਮਨਿਸਟਰ ਦੇ ਆਪਣੇ ਹੋਮ ਡਿਸਟ੍ਰਿਕਟ ਔਰ ਮੀਥ ਇਅਰ ਦੇ ਆਪਣੇ ਪਿੰਡ ਵਿੱਚ ਨਸ਼ਾ ਕੰਟਰੋਲ ਨਹੀਂਗਾ ਤੇ ਫਿਰ ਬਾਕੀਆਂ ਨੂੰ ਇਹ ਕੰਟਰੋਲ ਨਸ਼ੇ ਵਿੱਚ ਕੀ ਕਰਨਗੇ ਸਾਡੀਆਂ ਅਰਦਾਸਾਂ ਸਾਡੀ ਹਮਦਰਦੀ ਇਹਨਾਂ ਦੇ ਪਰਿਵਾਰ ਦੇ ਨਾਲ ਵਾਹਿਗੁਰੂ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਚਨਵਾਸ ਬਖਸ਼ਣ ਆਤਮਕ ਸ਼ਾਂਤੀ ਬਖਸ਼ਣ ਪਰਿਵਾਰ ਨੂੰ ਭਾਰਮਨ ਦੀ ਪਾਲ ਬਖਸ਼ਣ ਮੈਂ ਕੋਸ਼ਿਸ਼ ਕਰਕੇ ਇਹਨਾਂ ਦੀ ਮਦਦ ਵੀ ਕਰੂੰਗਾ ਆਉਣ ਵਾਲੇ 1 2 4 ਦਿਨ ਦੇ ਵਿੱਚ ਇਲੈਕਸ਼ਨ 'ਚ ਮੈਂ ਬਿਜ਼ੀ ਹੋਗਾ ਮੈਂ ਇਹਨਾਂ ਦੀ ਆਰਥਿਕ ਤੌਰ ਦੇ ਉੱਤੇ ਜਿੰਨੇ ਜੋਗ ਹੈਗੇ ਅਸੀਂ ਮਦਦ ਕਰਕੇ ਜਾਵਾਂਗੇ ਆਰਥਿਕ ਨਾਲ ਕੁਝ ਕੀਤਾ ਤਾਂ ਨਹੀਂ ਜਾ ਸਕਦਾ ਪਰ ਘੱਟੋ ਘੱਟ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੇ ਕਰਨਾ ਆਪਣਾ ਕਿਰਿਆ ਕਰਮ ਕਰਨਾ ਭੋਗ ਪਾਉਣੇ ਕੋਈ ਬੱਚਿਆਂ ਦੇ ਪੜ੍ਹਾਈ ਦਾ ਫੀਸ ਦੇਣੀ ਆ ਕਰਜ਼ਾ ਤਾਂ ਇਹਦੇ ਤੇ ਪੱਕਾ ਹੀ ਹੋਣਾ ਕਰਜ਼ਾ ਹੈ ਤੁਹਾਡੇ ਤੇ ਸਾਰਿਆਂ ਦੇ ਕਰਜ਼ਾ ਦਾ ਤੁਸੀਂ ਦੇਖ ਸਕਦੇ ਹੋ ਸਾਡੇ ਹਾ ਜਿੰਨੇ ਕਿਸਾਨ ਮਜ਼ਦੂਰ ਬੈਠੇ ਨੇ ਸਾਰੇ ਖੇਤ ਮਜ਼ਦੂਰ ਇਸ ਵਕਤ ਅਸੀਂ ਪਿੰਡ ਮਿੱਠਾਵਾਲ ਹਲਕਾ ਮਲੇਰ ਕੋਟਲਾ ਗਵਾਂਡੀ ਕੁਰੜ ਲੋਕ ਸਭਾ ਹਲਕਾ ਸੰਗਰੂਰ ਤੋਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਇਹ ਗੱਲ ਸਕੂਲਾਂ ਵਿੱਚ ਐਜੂਕੇਟ ਕਰੋ ਭਾਵੇਂ ਕਿ ਸਬਜੈਕਟ ਨਹੀਂਗਾ ਪਰ ਤੁਸੀਂ ਉਹਨਾਂ ਨੂੰ ਬੁਲਾ ਕੇ ਪਤੇ ਆ ਕੇ ਬਿਠਾ ਕੇ ਸਮਝਾਓ ਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਨਸ਼ਾ ਵਾ ਔਰ ਕਈ ਤਰ੍ਹਾਂ ਦਾ ਨਸ਼ਾ ਬੱਚੋ ਤੁਸੀਂ ਇਹ ਕੰਮ ਗਲਤ ਨਹੀਂ ਕਰਨਾ ਤੁਹਾਡੇ ਇਸ ਨਾਲ ਤੁਹਾਡੀ ਜ਼ਿੰਦਗੀ ਜਾਨ ਪਰਿਵਾਰ ਨੂੰ ਖਤਰਾ ਪੈ ਸਕਦਾ ਸੋ ਇਸ ਸਾਡੇ ਨਾਲ ਅੱਜ ਜੁੜਨ ਵਾਸਤੇ ਮਿੱਠੇਵਾਲ ਤੋਂ ਲੋਕ ਸਭਾ ਹਲਕਾ ਸੰਗਰੂਰ ਮਲੇਰ ਕੋਟਲਾ ਔਰ ਕੋਰੜ ਪਿੰਡ ਦੇ ਲੱਗੇ ਹੋ ਮੈਂ ਜੁੜਨ ਵਾਸਤੇ ਤੁਹਾਡਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇੱਕ ਵਾਰ ਫਿਰ ਅਰਦਾਸ ਕਰਦਾ ਕਿ ਉਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਚ ਵਾਹਿਗੁਰੂ ਨਵਾਸ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ